ਦੇਖੋ ਮੋਹਾਲੀ ਦੇ ਐਸਐਸਪੀ ਸ਼੍ਰੀ ਹਰਮਨਦੀਪ ਸਿੰਘ ਹਾਂਸ ਉਹਨਾਂ ਦੀ ਲੀਡਰਸ਼ਿਪ ਅnder ਮੋਹਾਲੀ ਪੁਲਿਸ ਜਿਹੜੀ ਲਗਾਤਾਰ ਐਂਟੀਸੋਸ਼ਲ 엘ਿਮੈਂਟਸ ਤੇ ਆਰਗੇਨਾਈਜ਼ਡ ਗੈਂਗਸ ਦੇ ਖਿਲਾਫ ਲਗਾਤਾਰ ਬਹੁਤ ਵਧੀਆ ਕਾਰਵਾਈ ਕਰ ਰਹੀ ਹੈ ਇਸੇ ਲੜੀ ਦੇ ਵਿੱਚ ਸਾਨੂੰ ਅੱਜ ਇੱਕ ਵੱਡੀ ਸਫਲਤਾ ਮਿਲੀ ਹੈ ਜਦੋਂ ਸਾਡੀ ਸੀਆਈਏ ਖਰੜ ਦੀ ਟੀਮ ਵੱਲੋਂ ਚਾਰ ਵਿਅਕਤੀ ਜਿਹੜੇ ਬੱਬਰ ਖਾਲਸਾ ਇੰਟਰਨੈਸ਼ਨਲ ਨਾਲ ਜੁੜੇ ਹੋਏ ਸੀ ਤੇ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਐਕਸਟਰਸ਼ਨ ਕੰਮ ਜਿਹੜਾ ਅਸੀਂ ਟੈਰਨ ਮੋਡਿਊਲ ਨੂੰ ਬਸਟ ਕੀਤਾ 10 ਜੁਲਾਈ ਨੂੰ ਮੋਹਾਲੀ ਦੇ ਰੋਸਟੀ ਏਰੀਆ ਦੇ ਵਿੱਚ ਇੱਕ ਵਿਅਕਤੀ ਦੇ ਆਫਿਸੇ ਬਾਹਰ ਦੋ ਅਗਿਆਤ ਵਿਅਕਤੀਆਂ ਵੱਲੋਂ ਬਾਈਕ ਤੇ ਆ ਕੇ ਜਿਹੜੀ ਫਾਇਰਿੰਗ ਕੀਤੀ ਗਈ ਸੀ ਫਾਇਰਿੰਗ ਤੋਂ ਤੁਰੰਤ ਬਾਅਦ ਉਸ ਵਿਅਕਤੀ ਤੋਂ 2 ਕਰੋੜ ਰੁਪਏ ਦੀ ਜਿਹੜੀ ਸਰੋਤੀ ਮੰਗੀ ਗਈ ਸੀ ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਐਸਐਸਪੀ ਸਾਹਿਬ ਵੱਲੋਂ ਜਿਹੜੀ ਵੱਖ-ਵੱਖ ਟੀਮਾਂ ਸਾਡੀਆਂ ਸੀਨੀਅਰ ਅਫੀਸਰਸ ਦੇ ਅੰਡਰ ਬਣਾਈਆਂ ਗਈਆਂ ਸੀ ਤੇ ਤੁਰੰਤ ਜਿਹੜਾ ਐਰੋ ਸਿਟੀ ਥਾਣੇ ਦੇ ਵਿੱਚ ਮੁਕੱਦਮਾ ਦਰਜ ਕਰ ਲਿਆ ਗਿਆ ਸੀ ਕੱਲ ਸਾਡੀ ਸੀਆਈਏ ਟੀਮ ਨੂੰ ਇੰਸਪੈਕਟਰ ਹਰਮਿੰਦਰ ਸਿੰਘ ਐ ਇਹਨਾਂ ਦੀ ਟੀਮ ਨੂੰ ਜਦੋਂ ਇਹਨਾਂ ਨੂੰ ਬੜੀ ਵੱਡੀ ਸਫਲਤਾ ਮਿਲੀ ਜਦੋਂ ਇਹਨਾਂ ਨੇ ਇਹ ਕੇਸ ਟ੍ਰੈਸ ਕਰ ਲਿਆ ਤੇ ਚਾਰ ਦੋਸ਼ੀ ਜਿਹੜੇ ਆਈਡੈਂਟੀਫਾਈ ਕਰ ਲਏ ਜਿਹੜੇ ਇਸ ਕੇਸ ਦੇ ਵਿੱਚ ਇਨਵੋਲਡ ਸੀਗੇ ਉਹਨਾਂ ਦੇ ਵਿੱਚ ਤਿੰਨ ਦੋਸ਼ੀ ਅਸੀਂ ਅੱਜ ਸਵੇਰ ਤੱਕ ਜਿਹੜੇ ਵੱਖ-ਵੱਖ ਖਸਾਵਾਂ ਤੋਂ ਅਰੈਸਟ ਕਰ ਲਏ ਸੀ ਤੇ ਚੌਥਾ ਦੋਸ਼ੀ ਜਿਹੜਾ ਗੁਰਪ੍ਰੀਤ ਸਿੰਘ ਗੋਪੀ ਜੋ ਕਿ ਜਿਹਦੇ ਪਹਿਲਾਂ ਜਦੋਂ ਸੀਆਈਏ ਟੀਮ ਨੂੰ ਪਤਾ ਲੱਗਿਆ ਕਿ ਇਸ ਏਰੀਏ ਦੇ ਵਿੱਚ ਉਹ ਚੱਪੜ ਜੀੜੀ ਦੇ ਨੇ ਦੇ ਘੁੰਮ ਰਿਹਾ ਤਾਂ ਜਦੋਂ ਇਹਨਾਂ ਨੇ ਪਿੱਛਾ ਕੀਤਾ ਤੇ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਹਨੇ ਉਹ ਪੁਲਿਸ ਪਾਰਟੀ ਤੇ ਜਿਹੜੀ ਐ ਫਾਇਰਿੰਗ ਕੀਤੀ ਉਸ ਫਾਇਰਿੰਗ ਦੇ ਵਿੱਚ ਜਿਹੜੀਆਂ ਦੋ ਬੁਲੇਟਸ ਆ ਸਾਡੀ ਸੀਆਈਏ ਖਰੜ ਦੀ ਆਫੀਸ਼ਲ ਵਹੀਕਲ ਤੇ ਵੀ ਲੱਗਿਆ ਨੇ ਤੇ ਜਵਾਬੀ ਫਾਇਰ ਦੇ ਵਿੱਚ ਜਿਹੜੇ ਸਾਡੇ ਸੀਆਈਏ ਟੀਮ ਵੱਲੋਂ ਬੜੀ ਬਹਾਦਰੀ ਦਿਖਾਈ ਗਈ ਪਹਿਲਾਂ ਉਹਨੂੰ ਰੁਕਣ ਲਈ ਸਰੰਡਰ ਕਰਨ ਲਈ ਹਵਾਈ ਫਾਇਰ ਵੀ ਕੀਤੇ ਗਏ ਬਟ ਜਦੋਂ ਉਹ ਨਹੀਂ ਟਲਿਆ ਤਾਂ ਫਿਰ ਜਿਹੜੀ ਕ੍ਰਾਸ ਫਾਇਰ ਦੇ ਵਿੱਚ ਜਿਹੜਾ ਦੋਸ਼ੀ ਗੁਰਪ੍ਰੀਤ ਗੋਪੀ ਹੈ ਉਹਦੇ ਲੱਤ ਲੈਫਟ ਲੈਗ ਦੇ ਵਿੱਚ ਜਿਹੜੀ ਇੱਕ ਫਾਇਰਿੰਗ ਇੰਜਰੀ ਹੋਈ ਹੈ ਅਸੀਂ ਉਹਨੂੰ ਹਸਪੀਟਲ ਭੇਜਤਾ ਹੈ ਜਿਹੜਾ ਵੈਪਨ ਕਿੜਾ ਪ੍ਰਤਿਆਗਿਆ ਤੁਸੀਂ ਉਹਦੇ ਕਿੰਨੇ ਰੌਂਗ ਫਾਇਰ ਹੋਏ ਨੇ ਦੇਖੋ ਜਿਹੜਾ ਵੈਪਨ ਹੈ ਇਹ 32 ਬੋਰ ਦਾ ਜਿਹੜਾ ਪਿਸਟਲ ਹੈ ਸਾਨੂੰ ਮੌਕੇ ਤੇ ਬਰਾਮਦ ਹੋਇਆ ਹੈ ਇਹਦੇ ਤੋਂ ਦੋਸ਼ੀ ਤੋਂ ਜਿਹੜਾ ਇਸ ਟਾਈਮ 4 ਤੋਂ 5 ਫਾਇਰ ਨੇ ਕੀਤੇ ਨੇ ਦੋ ਤਾਂ ਸਾਡੇ ਆਫੀਸ਼ੀਅਲ ਵਹੀਕਲ ਤੇ ਹੀ ਲੱਗੇ ਨੇ ਬਾਕੀ ਸਾਡੀ ਫੋਰੈਂਸਿਕ ਟੀਮ ਆ ਰਹੀ ਹੈ ਉਹ ਆ ਕੇ ਐਗਜ਼ਾਮਿਨ ਕਰੇਗੀ ਇਹ ਉਹੀ ਵੈਪਨ ਹੈ ਜਿਹੜਾ ਇਹਨਾਂ ਨੇ ਦਸ ਤਰੀਕ ਨੂੰ ਐਰੋ ਸਿਟੀ ਏਰੀਆ ਦੇ ਵਿੱਚ ਫਾਇਰਿੰਗ ਕਰਨ ਲਈ ਵਰਤਿਆ ਸੀ ਮੋਡਲੀ ਪੁਲਕਿਸਟ ਨੂੰ ਪਤਾ ਲੱਗਿਆ ਕਿਹੜਾ ਮੇਨ ਨਾਦ ਸੜਕ ਨਾਲ ਕਿਹਦੇ ਕੈਂਪ ਤੇ ਨਾਲੋਂ ਇਹ ਘਟਨਾ ਹੋਣ ਜਾਣ ਦਿੱਤਾ ਗਿਆ ਜੀ ਦੇਖੋ ਹੁਣ ਤੱਕ ਤਫਤੀਸ਼ ਤੋਂ ਹੀ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੇ ਬਬਰ ਖਾਲਸਾ ਇੰਟਰਨੈਸ਼ਨਲ ਦੇ ਇੱਕ ਐਕਸਟਰਸ਼ਨ ਰੈਕਡ ਜਿਹੜਾ ਚਲਾਇਆ ਜਾ ਰਿਹਾ ਸੀਗਾ ਉਹਨਾਂ ਵੱਲੋਂ ਹੀ ਜਿਸ ਵਿਅਕਤੀ ਦੇ ਘਰ ਦੇ ਵਿੱਚ ਫਾਇਰਿੰਗ ਹੋਈ ਸੀ ਘਰ ਆਫਿਸ ਦੇ ਬਾਹਰ ਹੋ ਰਹੀ ਸੀ ਬਬਰ ਖਾਲਸਾ ਇੰਟਰਨੈਸ਼ਨਲ ਤੋਂ ਹੀ ਉਹਨਾਂ ਤੋਂ ਫਸਤੀ ਮੰਗੀ ਜਾ ਰਹੀ ਸੀ ਬਾਕੀ ਇਸ ਮਾਮਲੇ 'ਚ ਕੌਣ-ਕੌਣ ਇਨਵੋਲਡ ਹੈ ਕਿਦਾ ਕਿਦਾ ਰੋਲਾ ਸੀ ਉਹ ਹੁਣ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਤੁੰਗਾਈ ਨਾਲ ਤਫਤੀਸ਼ ਕਰਾਂਗੇ ਇਹਨਾਂ ਵੱਲੋਂ ਮਹਾਰਤੂਰੇ ਪੰਜਾਬ ਦੇ ਵਿੱਚ ਇੱਕੋ ਹੀ ਬਾਤ ਨੂੰ ਅਨਜਾਨ ਦਿੱਤਾ ਗਿਆ ਕਿ ਕਈ ਹੋਰ ਵੀ ਨਿਕਲ ਗਈਆਂ ਨੇ ਦੇਖੋ ਇਹ ਅਸੀਂ ਹੁਣੇ ਇਹਨਾਂ ਨੂੰ ਫੜਿਆ ਇਹ ਚਾਰੋਂ ਜਿਹੜੇ ਦੋਸ਼ੀ ਨੇ ਇਹ ਅਪਰਾਧਕ ਇਹਨਾਂ ਦੀ ਬੈਕਗ੍ਰਾਉਂਡ ਹੈ ਬਾਕੀ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਅਸੀਂ ਪੂਰੀ ਤਫਤੀਸ਼ ਕਰਾਂਗੇ